ਸੁਜਾਨਪੁਰ ਦੇ ਪੁਲ ਨੰਬਰ ਪੰਜ ਦੇ ਨਜ਼ਦੀਕ ਪੈਂਦੇ ਬੱਸ ਸਟੈਂਡ ਤੇ ਨਸ਼ੇ ਦੀ ਹਾਲਤ ਵਿੱਚ ਇੱਕ ਵਿਅਕਤੀ ਦੀ ਹੋਈ ਮੌਤ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਥਾਨੀ ਲੋਕਾਂ ਨੇ ਦੱਸਿਆ ਕਿ ਉਹ ਸੀਮੇਂਟ ਲਿਆਉਣ ਵਾਸਤੇ ਟਰੇਲਾ ਲੈ ਕੇ ਤੇ ਦੁਕਾਨ ਦੇ ਸਾਹਮਣੇ ਖੜਾ ਸੀ ਅਤੇ ਕੁਝ ਦੇਰ ਪਹਿਲਾਂ ਇਹ ਚੱਕਰ ਲਗਾ ਕੇ ਆਇਆ ਤਾਂ ਟਰੇਲੇ ਦੇ ਵਿੱਚ ਆ ਕੇ ਬੈਠ ਗਿਆ ਅਤੇ ਕਾਫੀ ਟਾਈਮ ਬਾਹਰ ਨਹੀਂ ਨਿਕਲਿਆ। ਜਦੋਂ ਅਸੀਂ ਇਸ ਦੇ ਟਰਾਲੇ ਦੀ ਬਾਰੀ ਖੜਕਾਈ ਤਾਂ ਇਹਦੀ ਕੋਈ ਆਵਾਜ਼ ਨਹੀਂ ਆਈ। ਸਾਨੂੰ ਇੰਜ ਲੱਗਦਾ ਸੀ ਕਿ ਨਸ਼ੇ ਦੇ ਓਵਰਡੋਜ਼ ਕਰਕੇ ਇਹਦੀ ਮੌਤ ਹੋ ਗਈ ਹੈ। ਮੌਕੇ ਤੇ ਪੁਲਿਸ ਨੇ ਪੁੱਜ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਤਾਂ ਉਹਨਾਂ ਨੇ ਉਸ ਵੇਲੇ ਕੋਈ ਵੀ ਮੀਡੀਆ ਨੂੰ ਜਾਣਕਾਰੀ ਨਹੀਂ ਦੱਸੀ। ਇੰਜ ਲੱਗਦਾ ਸੀ ਕਿ ਪੁਲਿਸ ਵੱਲੋਂ ਕੋਈ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਏ ਦਿਨ ਸ਼ਹਿਰ ਦੇ ਵਿੱਚ ਪੁਲਿਸ ਵੱਲੋਂ ਸਰਚ ਕੀਤੀ ਜਾਂਦੀ ਹੈ, ਲੇਕਿਨ ਉਹ ਖਾਨਾ ਪੂਰਤੀ ਦੇ ਨਾਂ ਤੇ ਹੀ ਹੈ। ਆਏ ਦਿਨ ਲੁੱਟ ਖੋਹ, ਚੋਰੀਆਂ ਅਤੇ ਗੁੰਡਾਗਰਦੀਆਂ ਅਤੇ ਸ਼ਰੇਆਮ ਨਸ਼ਾ ਵਿਕਦਾ ਹੈ, ਜਿਸ ਪਾਸੇ ਪੁਲਿਸ ਦਾ ਕੋਈ ਵੀ ਧਿਆਨ ਨਹੀਂ ਹੈ। ਬਾਰ-ਬਾਰ ਸਮਾਜ ਸੇਵਕਾਂ ਅਤੇ ਲੋਕਾਂ ਵੱਲੋਂ ਕਹਿਣ ਦੇ ਬਾਅਦ ਵੀ ਪੁਲਿਸ ਪ੍ਰਸ਼ਾਸਨ ਸੁਜਾਨਪੁਰ ਵਿੱਚ ਨਸ਼ੇ ਤੇ ਰੋਕਥਾਮ ਪਾਉਣ ਲਈ ਬਿਲਕੁਲ ਨਾਕਾਮ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਇੰਜ ਲੱਗਦਾ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਹੀ ਸੁਜਾਨਪੁਰ ਦੇ ਵਿੱਚ ਚਰਮ ਸੀਮਾ ਤੇ ਨਸ਼ਾ ਵਿਕਦਾ ਹੈ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ। ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਵੀ ਸ਼ਰੇਆਮ ਨਸ਼ਾ ਸੁਜਾਨਪੁਰ ਦੇ ਵਿੱਚ ਕਿਤੋਂ ਵੀ ਲੈ ਸਕਦੇ ਹੋ। ਉੱਥੇ ਹੀ ਜਦ ਇਸ ਸਬੰਧੀ ਥਾਣੇ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਚੁੱਕਣਾ ਜਾਂ ਉਚਿਤ ਜਵਾਬ ਦੇਣਾ ਠੀਕ ਨਹੀਂ ਸਮਝਿਆ। ਦੇਖੋ ਪੂਰੀ ਖਬਰ ਤਾਂ ਕਮੈਂਟਾਂ ਦੇ ਵਿੱਚ ਜਵਾਬ ਦਿਓ ਕਿ ਨਸ਼ੇ ਦੀ ਕੀ ਸਥਿਤੀ ਹੈ ਅਤੇ ਕੋਈ ਵੀ ਇਦਾਂ ਦੀ ਗਤੀਵਿਧੀ ਲੱਭਦੀ ਹੈ ਤਾਂ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ ਹੋ।
ਕੀ ਗੱਲਬਾਤ ਹੋਈ ਹੈ ਕਿ ਇੱਥੇ ਡੈਥ ਹੋਈ ਹੈ?
ਗੱਲਬਾਤ ਭਾਜੀ ਕੁਛ ਨਹੀਂ, ਇੱਥੇ ਨਾ ਕੋਈ ਕੰਮ ਲਈ ਮੈਂ ਜਾ ਰਿਹਾ, ਨਿੱਜੀ ਕੰਮ ਲਈ। ਇੱਥੇ ਦੇਖਿਆ ਕਿ ਪਬਲਿਕ ਇਕੱਠੀ ਹੋਈ ਸੀ ਤੇ ਟਰੱਕ ਕੋਈ ਤਿੰਨ ਚਾਰ ਘੰਟੇ ਤੋਂ ਲੱਗੇ ਦਾ ਸੀ ਤੇ ਉਹਦੇ ਵਿੱਚ ਪਬਲਿਕ ਨੇ ਦੇਖਿਆ ਕਿ ਇਹ ਟਰੱਕ ਨਾ ਕੋਈ ਅੱਗੇ ਜਾਏਗਾ ਨਾ ਪਿੱਛੇ ਜਾਏਗਾ। ਜਿਹੜੇ ਆ ਕੇ ਪਬਲਿਕ ਨੇ ਦੇਖਿਆ ਕਿ ਵਿੱਚ ਇੱਕ ਡਰਾਈਵਰ ਹੀ ਜਿਹੜਾ ਮਤਲਬ ਕਿ ਡੈੱਡ ਹੋ ਗਿਆ ਸੀ। ਉਹਦੇ ਕੋਲ ਮਤਲਬ ਕਿ ਉਹਦੀ ਟਰੱਕ ਦੇ ਵਿੱਚੋਂ ਕੋਈ ਟੀਕੇ ਨਿਕਲੇ ਆ, ਨਾਲ ਕੋਈ ਜ਼ਹਿਰੀਲਾ ਪਦਾਰਥ ਜਿੱਦਾਂ ਚਿੱਟਾ ਹੋ ਗਿਆ ਵਗੈਰਾ, ਨਸ਼ੀਲੀਆਂ ਗੋਲੀਆਂ ਉਹ ਨਿਕਲੀਆਂ। ਪਰ ਇਹ ਟਰੱਕ ਦੇਖਿਆ ਜਾਏ ਤੇ ਮਤਲਬ ਕਿ ਬਾਹਰ ਦਾ ਟਰੱਕ ਆ, ਪਰ ਸੁਜਾਨਪੁਰ ਦਾ ਹਾਲ ਹਜੇ ਵੀ ਇਦਾਂ ਹੀ ਆ। ਇਸ ਵੱਲੋਂ ਚਾਹੀਦਾ ਪ੍ਰਸ਼ਾਸਨ ਨੂੰ ਕਿ ਧਿਆਨ ਦਿਓ। ਕੁਛ ਨਹੀਂ, ਇਹ ਨਾਲ ਪ੍ਰਸ਼ਾਸਨ ਇੱਥੇ ਖੜਾ ਹੈ, ਪ੍ਰਸ਼ਾਸਨ ਕੀ ਕਰੇਗਾ ਇੱਥੇ? ਪ੍ਰਸ਼ਾਸਨ ਦੇ ਉੱਪਰ ਸਿੱਧਾ ਤੋਂ ਸਿੱਧਾ ਐਕਸ਼ਨ ਪ੍ਰਸ਼ਾਸਨ ਦੇ ਆਂਦਾ। ਲਾਗੇ ਪ੍ਰਸ਼ਾਸਨ ਖਲੋਤੇ ਦਾ, ਟਰੱਕ ਲਾਗੇ ਲੱਗੇ ਦਾ, ਪ੍ਰਸ਼ਾਸਨ ਨੂੰ ਇੰਨਾ ਕੀ ਪ- ਇੰਨਾ ਨਹੀਂ ਪਤਾ ਕਿ ਦੋ ਘੰਟੇ ਤੋਂ ਟਰੱਕ ਲੱਗੇ ਦਾ, ਦਿਖੇ ਹੀ ਦੇਖ ਕੇ ਆਈਏ ਕਿ ਟਰੱਕ 'ਚ ਬੰਦਾ ਜਿੰਦਾ ਜਾਂ ਮਰੇ ਦਾ। ਔਰ ਆ ਕੇ ਪਬਲਿਕ ਨੇ ਦੇਖਿਆ ਕਿ ਬੰਦਾ ਮਰ ਚੁੱਕਿਆ। ਇਸ ਕਰਕੇ ਸਾਡੀ ਸਰਕਾਰ ਅੱਗੇ ਗੁਜ਼ਾਰਿਸ਼ ਆ ਕਿ ਬਾਹਰੋਂ ਨਸ਼ਾ ਸੁਜਾਨਪੁਰ ਆ ਗਿਆ, ਪਰ ਸੁਜਾਨਪੁਰ ਦਾ ਨਸ਼ਾ ਕਦੋਂ ਮੁੱਕੇਗਾ?
ਸਰ, ਪ੍ਰਸ਼ਾਸਨ ਨੂੰ ਕਿਹਾ ਜਾਂਦਾ ਸੁਜਾਨਪੁਰ ਨਸ਼ਾ ਮੁਕਤ ਕਰਤਾ, ਲੱਗਦਾ ਕੋਈ ਦਾ ਹੋਇਆ?
ਭਾਜੀ, ਸੁਜਾਨਪੁਰ ਚ ਨਸ਼ਾ ਕੋਈ ਦੱਸੇ ਤੇ ਸਹੀ ਕਿੱਥੇ ਖਤਮ ਹੋਇਆ। ਚਿੱਟੇ ਦੇ ਨਕੇਲ ਪਾਈ, ਗੋਲੀਆਂ ਵਾਲਾ ਹੋ ਗਿਆ। ਸਾਨੂੰ ਇਹ ਮੁੱਦਾ ਅੱਜ ਤੋਂ ਆਪਾਂ ਤਿੰਨ ਚਾਰ ਸਾਲ ਤੋਂ ਪਹਿਲਾਂ ਚੁੱਕਿਆ ਸੀ ਗੋਲੀਆਂ ਵਾਲਾ। ਆਪਾਂ ਹਰ ਇੱਕ ਬੰਦੇ ਨਾਲ ਮਿਲੇ ਆ ਔਰ ਪ੍ਰਸ਼ਾਸਨ ਜ਼ੀਰੋ। ਸਾਡੇ ਸਾਹਮਣੇ ਪ੍ਰਸ਼ਾਸਨ ਹਜੇ ਵੀ ਜ਼ੀਰੋ ਆ, ਕਿਉਂਕਿ ਸ਼ਰੇਆਮ ਕੱਲ ਇਹ ਪੰਪ ਦੇ ਨਾਲ ਮੁੰਡਾ ਫੜਿਆ ਸੀ ਇੱਥੇ ਇਹਨਾਂ ਨੇ। ਉਹ ਮੁੰਡਾ ਮੈਂ ਸ਼ਾਮ ਨੂੰ ਦੇਖਿਆ ਬਾਹਰ ਆ। ਪ੍ਰਸ਼ਾਸਨ ਨੇ ਕੀ ਕੀਤਾ ਉਹਦਾ? ਉਹਦੇ ਕੋਲ ਤੇਜ਼ਧਾਰ ਹਥਿਆਰ ਹੀ ਦਾਤਰ, ਉਹ ਲੇਡੀ ਦੇ ਕਿਤੇ ਮਾਰ ਦਿੰਦਾ ਉਹ ਦਾਤਰ, ਤੇ ਕੌਣ ਜ਼ਿੰਮੇਵਾਰ ਸੀ? ਪ੍ਰਸ਼ਾਸਨ ਨਹੀਂ ਜ਼ਿੰਮੇਵਾਰ। ਪ੍ਰਸ਼ਾਸਨ ਦੇ ਆਪਣੇ ਘਰ ਦਾ ਕੋਈ ਬੱਚਾ ਹੁੰਦਾ ਤੇ ਪ੍ਰਸ਼ਾਸਨ ਦੀ ਫੇਰ ਅੱਖਾਂ ਖੁੱਲਣੀਆਂ, ਇਦਾਂ ਪ੍ਰਸ਼ਾਸਨ ਦੀ ਅੱਖਾਂ ਨਹੀਂ ਖੁੱਲਣੀਆਂ।
ਕੀ ਕਹਿਣਾ ਤੁਹਾਡਾ ਪ੍ਰਸ਼ਾਸਨ ਦੀ ਮਲਿ-
ਸਾਡੇ ਮੈਂ ਕਹਿੰਦਾ ਜੀ, ਸੁਜਾਨਪੁਰ ਦੀ ਜਿਹੜਾ ਥਾਣਾ ਸੁਜਾਨਪੁਰ ਆ, ਇਹਦੀ ਮਿਲੀ ਭਗਤ ਨਾਲ ਹੀ ਸੁਜਾਨਪੁਰ ਚ ਨਸ਼ਾ ਵਿਕ ਰਿਹਾ। ਇਸ ਤੋਂ ਵੱਧ ਹੋਰ ਕੁਝ ਨਹੀਂ ਮੈਂ ਕਹਿ ਸਕਦਾ।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼।
ਇੱਥੇ ਕੁਝ ਦੇਰ ਪਹਿਲਾਂ ਦੇਖਣ ਨੂੰ ਮਿਲਿਆ ਕਿ ਇੱਕ ਲੜਕਾ ਕਿ ਜਿਹੜਾ ਟਰੱਕ ਦੇ ਅੰਦਰ ਬਾਹਰ ਨਹੀਂ ਨਿਕਲੇ ਕਰਦਾ ਸੀ, ਨਾ ਟਰੱਕ ਦੀ ਕੋਈ ਐਕਟੀਵਿਟੀ ਹੁੰਦੀ ਪਈ ਸੀ। ਲੋਕਾਂ ਨੇ ਜਦੋਂ ਬਾਰੀ ਖੋਲ ਕੇ ਦੇਖਿਆ ਤੇ ਉਹਦੇ ਕੋਲ ਕਾਫੀ ਮਾਤਰਾ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਆ। ਮੈਂ ਪੰਜਾਬ ਸਰਕਾਰ ਕੋਲ ਇਹ ਗੱਲ ਜ਼ਰੂਰ ਪੁੱਛਣਾ ਚਾਹੁੰਦਾ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚੱਲੀ ਆ, ਅਸੀਂ ਉਹਦਾ ਸਮਰਥਨ ਵੀ ਕਰਦੇ ਆ ਔਰ ਉਸ ਦੇ ਵਾਸਤੇ ਅਸੀਂ ਹਰ ਇੱਕ ਹਰ ਇੱਕ ਸਹਿਯੋਗ ਦੇਣ ਨੂੰ ਵੀ ਤਿਆਰ ਆ। ਅਸੀਂ ਮਾਨ ਸਰਕਾਰ ਕੋਲ ਪੁੱਛਣਾ ਚਾਹੁੰਦੇ ਆ ਕਿ ਇਹ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਬੰਦ ਕੀਤਾ ਪਿਆ ਆ, ਤੁਸੀਂ ਆਪਣੀ ਪੀਠ ਆਪ ਥਪਥਪਾਉਂਦੇ ਪਏ ਹੋ, ਇਹ ਕਿੱਥੇ ਬੰਦ ਹੋਇਆ ਪਿਆ ਸਰ? ਸਰ, ਇਹ ਚਿੱਟਾ ਜਾਂ ਬਾਰਡਰੋਂ ਪਾਰ ਇੱਥੇ ਆ ਜਾਂਦਾ ਆ ਸਕਦਾ ਆ ਤੇ ਇਹ ਮਤਲਬ ਕਿ ਪੰਜਾਬ ਦੇ ਵਿੱਚ ਜਿਹੜਾ ਘੁੰਮ ਰਿਹਾ ਆ ਤੇ ਹਾਲੇ ਤੱਕ ਇਹ ਬੰਦ ਨਹੀਂ ਹੋਇਆ। ਅਸੀਂ ਤੁਹਾਡੇ ਕੋਲ ਇਹ ਗੱਲ ਪੁੱਛਣਾ ਚਾਹੁੰਦੇ ਆ ਕਿ ਸਰ, ਤੁਸੀਂ ਮਤਲਬ ਕਿ ਇਹਦੇ ਵਾਸਤੇ ਕੀ ਮਤਲਬ ਕਿ ਕਰ ਰਹੇ ਹੋ? ਤੁਹਾਡਾ ਮਤਲਬ ਕਿ ਪ੍ਰਸ਼ਾਸਨ ਦੇ ਵਿੱਚ ਕੀ ਮਤਲਬ ਕਿ ਉਪਲਬਧੀ ਆ ਪਈ ਦੀ ਆ ਕਿ ਹੱਲੇ ਵੀ ਲੋਕ ਮਰ ਰਹੇ ਨੇ, ਲੋਕਾਂ ਦੀਆਂ ਲੋਕਾਂ ਦੀ ਮਾਵਾਂ ਦੀ ਗੋਦਾਂ ਉਜੜੀਆਂ ਕਰਦੀਆਂ ਆ? ਪਰ ਸਰ, ਇਹ ਗੱਲ ਚੰਗੀ ਨਹੀਂ ਹੈ। ਇਹ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਹੋ ਰਹੇ ਨੇ। ਕਿਤੇ ਦੇਖੋ ਗੋਲੀ ਚੱਲ ਰਹੀ ਹੈ, ਕਿਤੇ ਦੇਖੋ ਲੁੱਟਪਾਟ ਹੋ ਰਹੀ ਆ। ਇੱਕ ਜੰਗਲ ਰਾਜ ਸਰ ਬਣਨਾ ਚਾਹੀਦਾ ਆ। ਅਸੀਂ ਮਤਲਬ ਕਿ ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਸਰ, ਤੁਸੀਂ ਪੰਜਾਬ ਦੀ ਜ਼ਿੰਮੇਵਾਰੀ ਲਈ ਆ, ਜ਼ਿੰਮੇਵਾਰੀ ਲਈ ਆ ਤੇ ਇਸ ਨੂੰ ਬਖੂਬੀ ਨਿਭਾਓ।
ਸਰ, ਦੇਖਣ ਨੂੰ ਮਿਲਦਾ ਜਗ੍ਹਾ ਜਗ੍ਹਾ ਸਰਚ ਕੀਤੇ ਜਾਂਦੇ, ਸਿਆਲਕੋਟ ਦੇ ਵਿੱਚ ਰੋਜ਼ ਸਰਚ ਕੀਤੇ ਜਾਂਦੇ ਆ, ਨਸ਼ਾ ਖਿਲਾਫ ਮੁਹਿੰਮ ਵੀ ਚਲਾਈ ਜਾਂਦੀ ਹੈ, ਲੇਕਿਨ ਇਹ ਜਿਹੇ ਬਰਸਾਤ ਮਿਲਨੇ, ਇਹ ਜਿਹੇ ਡੈੱਡ ਬੋਡੀਆਂ ਮਿਲਣੀਆਂ, ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਦੀ ਗੱਲ ਕਰੀਏ ਕਿ ਪੰਜਾਬ ਵਿੱਚ ਹੀ ਸਾਡਾ ਇਹ ਸੁਜਾਨਪੁਰ, ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਆਉਂਦਾ ਆ। ਨਸ਼ਾ ਦੇਖਿਆ ਜਾਏ ਤੇ ਭਦਰਾਲੀ ਦੇ ਵਿੱਚੋਂ ਵੀ ਸਾਨੂੰ ਕਾਫੀ ਮਤਲਬ ਕਾਲ ਆਉਂਦੇ ਪਏ ਆ ਔਰ ਪਠਾਨਕੋਟ ਦੇ ਵਿੱਚੋਂ ਵੀ ਕਾਫੀ ਕਾਲ ਆਉਂਦੇ ਪਏ ਕਿ ਨਸ਼ਾ ਸਰ ਇੱਥੇ ਬਹੁਤ ਜ਼ਿਆਦਾ ਆ, ਇੱਥੇ ਕਿਸੇ ਤਰੀਕੇ ਨਾਲ ਐਕਟੀਵਿਟੀ ਕਰੋ। ਔਰ ਸਾਡੇ ਵੱਲੋਂ ਪ੍ਰਸ਼ਾਸਨ ਨੂੰ ਵੀ ਅਸੀਂ ਮਤਲਬ ਕਿ ਕਾਫੀ ਮੰਗ ਪੱਤਰ ਦਿੱਤੇ ਆ। ਅਸੀਂ ਪੰਜਾਬ ਗਵਰਨਮੈਂਟ ਨੂੰ, ਡਰੱਗ ਕੰਟਰੋਲ ਵਿਭਾਗ ਨੂੰ ਕਾਫੀ ਦੇ ਦੇ ਰਹੇ ਆ, ਪਰ ਉਹਨਾਂ ਵੱਲੋਂ ਮਤਲਬ ਕਿ ਸਾਡੇ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਪਈ। ਮਾਨ ਸਰਕਾਰ ਜੀ, ਥੋੜਾ ਜਿਹਾ ਆਪਣੇ ਪ੍ਰਸ਼ਾਸਨ ਨੂੰ ਜ਼ੋਰ ਦਿਓ ਔਰ ਨਸ਼ਾ ਬੰਦ ਕਰ- ਕਰਾਉਣ ਦੇ ਵਿੱਚ ਤੁਸੀਂ ਸਾਡਾ ਸਹਿਯੋਗ ਕਰੋ। ਦੇਖੋ, ਚਿੱਟਾ ਤਕਰੀਬਨ ਤੁਸੀਂ ਕਹਿੰਦੇ ਪਏ ਕਿ ਬੰਦ ਹੋ ਗਿਆ, ਪਰ ਬੰਦ ਨਹੀਂ ਆ। ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਕਿ ਜਿੰਨੀ ਤੁਸੀਂ ਐਕਟੀਵਿਟੀ ਕੀਤੀ ਆ, ਤੁਹਾਨੂੰ ਥੋੜੀ ਐਕਟੀਵਿਟੀ ਹੋਣ ਦੀ ਹੋਰ ਜ਼ਰੂਰਤ ਆ ਤੁਹਾਨੂੰ। ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਪੰਜਾਬ ਨੂੰ ਅਪੀਲ ਕੀਤੀ ਜਾਂਦੀ ਆ ਕਿ ਯੁੱਧ ਨਸ਼ਾ ਵਿਰੁੱਧ ਵਿੱਚ ਸਹਿਯੋਗ ਕਰੋ ਔਰ ਜਿੱਥੇ ਵੀ ਨਸ਼ਾ ਵਿਕਦਾ ਹੈ, ਪਲੀਜ਼ ਪ੍ਰਸ਼ਾਸਨ ਦੀ ਮਦਦ ਕਰੋ। ਉਹ ਨਸ਼ਾ ਵਿਕਾਣ ਦੇ ਜੋ ਵੇਚ ਰਹੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਉਣ ਵੀ ਕਰਾਉਣ ਵਿੱਚ ਸਹਿਯੋਗ ਕਰੋ। ਜੈ ਭਾਰਤ, ਜੈ ਸੰਵਿਧਾਨ।
ਮੈਂ ਅਰਜੁਨ ਕੁਮਾਰ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਵਾਈਸ ਪ੍ਰਧਾਨ ਪੰਜਾਬ। ਦੇਖੋ ਜੀ, ਅੱਜ ਥੋੜੀ ਦੇਰ ਪਹਿਲਾਂ ਨਾ ਇੱਥੇ ਪਤਾ ਚੱਲਿਆ ਵੀ ਪਠਾ ਇਹ ਆਪਣੇ ਸੁਜਾਨਪੁਰ ਦੇ ਵਿੱਚ ਪੰਜ ਨੰਬਰ ਤੇ ਇੱਕ ਕੋਈ ਬਠਿੰਡੇ ਨੰਬਰ ਦਾ ਟਰੱਕ ਸੀ, ਉਹਦੇ ਵਿੱਚ ਕੋਈ ਡਰਾਈਵਰ ਸੀ ਜਾਂ ਕੰਡਕਟਰ ਸੀ। ਉਹ ਮਤਲਬ ਕਿ ਲੋਕਾਂ ਨੇ ਦੱਸਿਆ ਜੀ ਉਹ ਕੋਈ ਐਕਟੀਵਿਟੀ ਨਹੀਂ ਹੋ ਰਹੀ ਹੈ, ਲੇਕਿਨ ਉਹ ਨਸ਼ਾ ਨੁਸ਼ਾ ਕਰਕੇ ਨਾ ਤੇ ਉਹਦੀ ਓਵਰਡੋਜ਼ ਕਰਕੇ ਉਹਦੀ ਮੌਤ ਹੋ ਗਈ ਆ।
ਦੇਖੋ ਜੀ, ਬਠਿੰਡੇ ਤੋਂ ਲੈ ਕੇ ਤੇ ਪਠਾਨਕੋਟ ਦੇ ਵਿੱਚ ਕਿੰਨੇ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਦਾ ਫਾਸਲਾ ਹੈ। ਦੇਖੋ, ਐਡੀ ਦੂਰੋਂ ਆ ਕੇ ਉਹ ਚਿੱਟਾ ਆਪਣੇ ਨਾਲ ਲਿਆ ਰਿਹਾ ਜਾਂ ਫਿਰ ਇੱਥੇ ਪਠਾਨਕੋਟ ਦੇ ਵਿੱਚ ਵਿਕ ਰਿਹਾ, ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਇਹ ਨਾਕਾਮਯਾਬੀ ਆ ਕਿ ਨਸ਼ਾ, ਇਹ ਕਹਿੰਦੇ ਕਿ ਆਪਾਂ ਨਸ਼ੇ ਖਿਲਾਫ ਮੁਹਿੰਮ ਚਲਾਈ ਦੀ ਆ, ਪਰ ਇਹ ਚਿੱਟਾ ਆ ਕਿੱਥੋਂ ਰਿਹਾ ਜੀ? ਜਾਂ ਤੇ ਦੇਖੋ, ਬਠਿੰਡੇ ਤੋਂ ਐਡੀ ਦੂਰੋਂ ਆ ਗਿਆ, ਰਸਤੇ 'ਚ ਕਿਸੇ ਨੇ ਚੈਕਿੰਗ ਨਹੀਂ ਕੀਤੀ ਕੋਈ ਇੰਦੀ, ਕੋਈ ਏਦਾਂ ਦੇ ਕਿਲੋ ਕਿਲੋ ਦੋ ਦੋ ਕਿਲੋ ਵੀ ਲੈ ਆਣਗੇ ਲੋਕੀ। ਦੇਖੋ, ਕਿੰਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਫੇਲ ਹੈਗੀ ਆ। ਜਾਂ ਤਾਂ ਸੁਜਾਨਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ ਵਿਕ ਰਿਹਾ, ਜਾਂ ਤਾਂ ਪੂਰੇ ਪੰਜਾਬ ਦੇ ਵਿੱਚ ਵਿਕੇ ਕਰਦਾ, ਇਹ ਬੰਦ ਨਹੀਂ ਹੋਇਆ ਇਹ। ਤੇ ਅਸੀਂ ਅਪੀਲ ਕਰਨੇ ਆ ਕਿ ਥੋੜਾ ਥੋੜਾ ਧਿਆਨ ਦਿਓ, ਹਰ ਇੱਕ ਗੱਡੀ ਦੀ, ਹਰ ਇੱਕ ਦੀ ਥੋੜੀ ਚੈਕਿੰਗ ਕੀਤੀ ਜਾਏਗੀ ਤਾਂ ਕਿ ਇਹ ਨਸ਼ਾ ਜਿਹੜਾ ਬੰਦ ਹੋ ਸਕੇ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਸਰ, ਦੇਖਣ ਨੂੰ ਮਿਲਦਾ ਕਿ ਸੁਜਾਨਪੁਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਸਰਚ ਕੀਤੀ ਜਾਂਦੀ ਹੈ। ਕੁਝ ਦਿਨ ਪਹਿਲਾਂ ਵੀ ਸਰਚ ਕੀਤੀ ਗਈ, ਸਵੇਰੇ ਵੀ ਦੇਖਣ ਨੂੰ ਮਿਲਿਆ ਸਰਚ ਕੀਤੀ ਗਈ ਹੈ, ਲੇਕਿਨ ਸਰਚ ਕਰਨ ਦਾ ਕੀ ਫਾਇਦਾ ਜੇ ਇਦਾਂ ਦੇ ਮੌਤਾਂ ਹੋਣਗੀਆਂ?
ਦੇਖੋ ਜੀ, ਇਹ ਸਰਚ ਨਾ ਇੱਕ ਸਿਰਫ ਇੱਕ ਫਾਰਮੈਲਿਟੀ ਹੈ ਜੀ। ਸਰਚ ਵਿੱਚ ਨਾ ਤੇ ਕੁਛ ਇਹਨਾਂ ਨੂੰ ਮਿਲਦਾ, ਕਿਉਂਕਿ ਜਿਹੜੇ ਸਰਚ ਕਰਦੇ ਆ ਜਾਂ ਕੋਈ ਕਰਦੇ ਆ, ਉਹ ਪਹਿਲਾਂ ਹੀ ਨ- ਜਿਹੜੇ ਨਸ਼ਾ ਵੇਚਦੇ ਹੁੰਦੇ ਕੰਟੈਕਟ ਦੇ ਵਿੱਚ ਹੁੰਦੇ ਹੁੰਦੇ ਨਾਲ ਹੀ ਮਿਲੇ ਹੁੰਦੇ ਆ। ਪਹਿਲਾਂ ਕਹਿੰਦੇ ਜੀ ਆਪਣਾ ਸਮਾਨ ਲਗਾ ਦਿਓ ਜੀ, ਅਸੀਂ ਸਰਚ ਕਰ ਰਹੇ, ਪਿੱਛੋਂ ਸਟਾਫ ਆ ਰਿਹਾ ਜੀ। ਇਹ ਬਿਲਕੁਲ ਇੱਕ ਗੋਂਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਹੈ ਜੀ। ਕੋਈ ਫਾਇਦਾ ਨਹੀਂ ਸਰਚ ਸੁਰਚ ਕਰਨ ਦਾ। ਜੇ ਆਪਣੇ ਦਿਲੋਂ ਮ- ਇਮਾਨਦਾਰੀ ਨਾਲ ਡਿਊਟੀ ਕਰਨ ਤੇ ਨਸ਼ਾ ਖਤਮ ਹੋ ਸਕਦਾ ਹੈ, ਪਰ ਇਹ ਬਿਲਕੁਲ ਇੱਕ ਮਾੜਾ ਮੋਟਾ ਗੋਂਗਲੂਆਂ ਤੇ ਮਿੱਟੀ ਝਾੜਦੇ ਆ ਤੇ ਆਪਣਾ ਡਿਊਟੀ ਕਰਕੇ ਪਰੇ ਹੀ ਬੰਦੇ ਆ ਜੀ।
ਦੇਖਣ ਨੂੰ ਮਿਲਦਾ ਸੁਜਾਨਪੁਰ ਦਾ ਪ੍ਰੇਮ ਨਗਰ ਮਹੱਲਾ ਹੈ, ਸ਼ਾਮ ਨੂੰ ਜਾਈਏ ਤਾਂ ਤੇ ਮੇਲਾ ਲੱਗਿਆ ਹੁੰਦਾ, ਕਿਉਂ ਲੱਗਿਆ ਹੁੰਦਾ?
ਮੈਂ ਕਿਹਾ ਸ਼ਾਮ ਨੂੰ ਛੱਡੋ, ਹੁਣ ਚਲੋ ਤੁਸੀਂ, ਇੱਥੇ ਸ਼ਰੇਆਮ ਨਸ਼ਾ ਵਿਕੇ ਕਰਦਾ, ਇੱਥੇ ਸ਼ਰੇਆਮ ਲੋਕੀ ਲਾਹਣ ਪੀ ਕੇ, ਕੋਈ ਦੇਸੀ ਸ਼ਰਾਬ ਪੀ ਕੇ ਡਿੱਗੇ ਕਰਦੇ, ਕੋਈ ਮੌਤ ਹੋ ਜੀ, ਕਿਹਦਾ ਕੁਛ ਹੋਇਆ ਕਰਦਾ, ਕੋਈ ਨਹੀਂ ਹੁੰਦਾ। ਫਿਰ ਏਦਾਂ ਹੀ ਆਉਂਦੇ ਆ ਪੰਜ ਮਿੰਟ ਤੇ ਉਸ ਟਾਈਮ ਤੇ ਸਾਰੇ ਲੋਕੀ ਆਪਣੇ ਘਰਾਂ ਨੂੰ ਤਾਲੇ ਮਾਰ ਲੈਂਦੇ, ਜਿਸ ਟਾਈਮ ਉਹਨਾਂ ਨੇ ਰੇਡ ਮਾਰਨੀ ਹੁੰਦੀ ਆ ਤੇ ਸੁਰਖੀਆਂ ਵਿੱਚ ਆ ਜਾਂਦੇ ਕਿ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੁੰਦੀ ਜੀ।
ਤੁਹਾਡੇ ਵੱਲੋਂ ਕਾਫੀ ਜਗ੍ਹਾ ਤੇ ਪੁਲਿਸ ਨੂੰ ਦੱਸਿਆ ਗਿਆ, ਮੁਹਿੰਮ ਵੀ ਚਲਾਈ ਗਈ, ਲੱਗਦਾ ਕਿ ਪੁਲਿਸ ਨੇ ਤੁਹਾਡਾ ਸਾਥ ਦਿੱਤਾ ਹੈ ਕਿ
ਨਹੀਂ ਜੀ, ਬਿਲਕੁਲ ਨਹੀਂ, ਪੁਲਿਸ ਨੇ ਬਿਲਕੁਲ ਸਾਡਾ ਸਾਥ ਨਹੀਂ ਦਿੱਤਾ ਜੀ, ਕਿਉਂਕਿ ਅਸੀਂ ਤਾਂ ਬੜੇ ਵਾਰੀ ਕਿਹਾ, ਅਸੀਂ ਮੈਡਮ ਐਸਐਸਬੀ ਕੋਲ ਵੀ ਮਿਲੇ ਆ, ਏਡੀਸੀ ਕੋਲ ਵੀ ਮਿਲੇ ਆ, ਕੱਲ ਫਿਰ ਮੈਡਮ ਕੋਲ ਵੀ ਗਏ ਸੀ, ਉਹਦੀ ਸਿਵਲ ਸਰਜਨ ਮੈਡਮ ਕੋਲ ਵੀ ਗਏ ਸੀ, ਉਹਨਾਂ ਨੇ ਵੀ ਦੱਸਿਆ ਕਿ ਨਸ਼ਾ ਕਿਸ ਤਰ੍ਹਾਂ ਵੱਧ ਰਿਹਾ ਹੈ, ਪਰ ਬਿਲਕੁਲ ਵੀ ਨਹੀਂ ਸਾਥ ਨਹੀਂ ਦਿੰਦੇ ਜੀ, ਨਾ ਸਾਨੂੰ ਕੋਈ ਕੋਲ ਆਉਂਦੀ ਨਾ ਕੁਛ।
ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਬਿਆਸ ਦੇਵ।
ਇਹ ਕੀ ਗੱਲਬਾਤ ਹੈ, ਇਹਦੇ ਟਰੱਕ ਦੇ ਵਿੱਚ ਮੌਤ ਹੋਈ ਹੈ?
ਇਹ ਪਤਾ ਨਹੀਂ ਜੀ, ਇਹ ਸਾਡੇ ਮਾਲਕਾਂ ਨੇ ਸਾਨੂੰ ਕਿਹਾ ਸੀ ਕਿ ਜਾਓ ਲਿਆਓ ਘੋੜਾ ਤੇ ਦੁਕਾਨ ਤੇ ਖਾਲੀ ਕਰੀਏ। ਅਸੀਂ ਆਏ ਉਹਨੂੰ ਫਾਲਣ, ਉਹ ਅੱਗੇ ਹਿੱਲਿਆ ਨਹੀਂ। ਅਸੀਂ ਜਾ ਕੇ ਮਾਲਕਾਂ ਨੂੰ ਕਹਿਤਾ ਜੀ ਡਰਾਈਵਰ ਤੁਹਾਡਾ ਜੀ ਜਿਹੜਾ ਜੀ ਉਹ ਹਿੱਲੇ ਨਹੀਂ ਕਰਦਾ ਜੀ, ਨਾ ਸੁੱਟਿਆ। ਅੱਜ ਬਾਰੀਆਂ ਉਹਦੀਆਂ ਲਾ ਗਏ ਸੀ। ਅਸੀਂ ਜਾ ਕੇ ਮਾਲਕ ਨੂੰ ਇਤਲਾਹ ਕਰ ਦਿੱਤੀ ਤੇ ਉਹਦੇ ਹਿੱਲੇ ਨਹੀਂ ਕਰਦਾ ਜੀ। ਮਾਲਕਾਂ ਨੇ ਉੱਥੇ ਮਾ- ਉਹ- ਉਹਦੇ ਕੰਪਨੀ ਦੇ ਫੋਨ ਕੀਤਾ, ਮਾਲਕ ਨੂੰ ਫੋਨ ਕੀਤਾ, ਮਾਲਕ ਨੇ ਅੱਗੇ ਡਰਾਈਵਰ ਨੂੰ ਫੋਨ ਕੀਤਾ, ਡਰਾਈਵਰ ਫੋਨ ਨਹੀਂ ਚੁੱਕਿਆ। ਫਿਰ ਉਹਨਾਂ ਨੇ ਆਪਣੇ ਜਿਹੜੀ ਕੰਪਨੀ ਦੇ ਬੰਦੇ ਸੀ ਉਹਨਾਂ ਨੂੰ ਫੋਨ ਕੀਤਾ, ਉਹ ਆਏ, ਉਹਨਾਂ ਚੈੱਕ ਕੀਤਾ, ਉਹਨਾਂ ਨੇ ਆਣ ਕੇ ਬਾਰੀਆਂ ਖੋਲੀਆਂ, ਪੁਲਿਸ ਆ ਗਈ ਇੱਥੇ, ਉਹਨਾਂ ਨੇ ਕੀਤਾ।
ਲਾਗੇ ਕੋਈ ਸਮਾਨ ਵੀ ਮਿਲਿਆ ਇਹਦੇ ਲਾਗੇ, ਟੀਕੇ ਵਗੈਰਾ?
ਇਹ ਨਹੀਂ ਪਤਾ ਜੀ, ਅਸੀਂ ਦੇਖਿਆ ਨਹੀਂ, ਗੱਡੀਆਂ ਦੇ ਬੰਦ ਸੀ, ਅਸੀਂ ਤੇ ਇੱਥੇ ਆਏ ਨਹੀਂ ਮੁੜ ਕੇ। ਇਹਦੇ ਫਿਰ ਇੱਥੇ ਪਬਲਿਕ ਜਿਹੜੀ ਉਹਨਾਂ ਨੇ ਸਾਹਮਣੇ ਦੇਖਿਆ ਹੋਇਆ, ਅਸੀਂ ਤੇ ਕਿਹਾ ਦੇਖਿਆ ਹੋਇਆ।
ਕੀ ਲੱਗਦਾ ਮੌਤ ਦਾ ਕੀ ਕਾਰਨ ਹੈ?
ਪਤਾ ਨਹੀਂ ਹੁਣ ਇਹਦੇ ਉਹ ਉਹੀ ਰਿਪੋਰਟ ਹੀ ਦੱਸਿਆ ਵੀ ਕੀ ਕਾਰਨ ਆ ਮੌਤ ਦਾ।
ਪਹਿਲਾਂ ਵੀ ਆਂਦਾ ਹੈ ਟਰੈਲੇ ਵਾਲਾ ਤੁਹਾਡੇ ਕੋਲ ਜਾਂ ਪਹਿਲੀ ਵਾਰੀ?
ਨਹੀਂ, ਪਹਿਲੇ ਵਾਰੀ ਆਇਆ ਸਾਡੇ ਕੋਲ।
ਕਿੱਥੋਂ ਰਹਿਣ ਵਾਲਾ ਸੀ?
ਇਹ ਵੀ ਨਹੀਂ ਪਤਾ ਸਾਨੂੰ, ਅਸੀਂ ਪੁੱਛਿਆ ਨਹੀਂ ਕਦੇ ਕਿੱਥੋਂ ਦਾ ਕਿੱਥੋਂ ਦਾ ਨਹੀਂ।